ਓਏ ਦੋਸਤੋ, ਇਹ ਤੁਸੀਂ ਦੇਖ ਰਹੇ ਹੋ ਕਿਲ੍ਹਾ। ਇਹ ਕਿਲ੍ਹਾ ਕੁੰਬਲਗੜ੍ਹ ਦਾ ਕਿਲ੍ਹਾ ਹੈ। ਦੇਖੋ, ਬਹੁਤ ਸ਼ਾਨਦਾਰ ਕਿਲ੍ਹਾ ਹੈ, ਬਹੁਤ ਦੂਰ ਦੂਰ ਫੈਲਿਆ ਹੋਇਆ ਹੈ। ਜਾਣਕਾਰੀ ਅਨੁਸਾਰ ਇਸ ਕਿਲ੍ਹੇ ਨੂੰ ਰਾਣਾ ਕੁੰਭਾ ਨੇ ਚੌਦਾਂ ਸੌ ਤਰਤਾਲੀ ਤੋਂ ਚੌਦਾਂ ਸੌ ਅਠਵੰਜਾ ਦੇ ਵਿਚਕਾਰ ਇਹ ਤਿਆਰ ਕਰਾਇਆ ਸੀਗਾ। ਬਹੁਤ ਵੱਡਾ ਕਿਲ੍ਹਾ ਹੈ ਤੇ ਬਹੁਤ ਹੀ ਪ੍ਰਸਿੱਧ ਜਿਹੜੇ ਭਵਨ ਨਿਰਮਾਤਾ ਸੀਗੇ ਮੰਡਨ ਤੋਂ, ਮਿਸਟਰ ਮੰਡਨ ਸੀ, ਬਹੁਤ ਭਵਨ ਨਿਰਮਾਤਾ ਵੱਡੇ, ਉਹਨਾਂ ਤੋਂ ਤਿਆਰ ਕਰਵਾਇਆ ਕਿਲ੍ਹਾ ਹੈ। ਬਹੁਤ ਸ਼ਾਨਦਾਰ ਕਿਲ੍ਹਾ ਹੈ। ਇਹ ਜਿਹੜਾ ਕਿਲ੍ਹਾ ਹੈ ਤਿੰਨ ਸੌ ਪੈਂਹਠ ਹੈਕਟੇਅਰ 'ਚ ਬਣਿਆ ਹੋਇਆ ਹੈ। ਜਿਹੜੇ ਲੋਕ ਇੱਥੇ ਘੁੰਮਣ ਆਉਣਾ ਚਾਹੁੰਦੇ ਆ, ਉਹਨਾਂ ਵਾਸਤੇ ਜਾਣਕਾਰੀ ਹੈ। ਇਹ ਬਹੁਤ ਵੱਡਾ ਕਿਲ੍ਹਾ ਚੋਂ ਹੈ, ਤਿੰਨ ਸੌ ਪੈਂਹਠ ਹੈਕਟੇਅਰ 'ਚ ਬਣਿਆ ਹੈ ਕਿਲ੍ਹਾ, ਰਾਣਾ ਕੁੰਭਾ ਵੱਲੋਂ ਬਣਾਇਆ ਗਿਆ। ਇਹ ਹਿੰਦੂ ਸ਼ਾਸਕ ਸੀਗਾ ਰਾਣਾ ਕੁੰਭਾ। ਉਹ ਦੂਰ ਤੇ ਦੇਖ ਰਹੇ ਹੋ ਤੁਸੀਂ ਇਸ ਕਿਲ੍ਹੇ ਨੂੰ, ਬਹੁਤ ਵੱਡਾ ਕਿਲ੍ਹਾ ਇਹ। ਤੇ ਦੂਸਰੀ ਵੱਡੀ ਗੱਲ ਇਹ ਹੈ ਵੀ ਇਸ ਨੂੰ ਬਹੁਤ ਸਾਰੇ ਮੁਸਲਮ ਸ਼ਾਸਕਾਂ ਨੇ ਜਿੱਤਣ ਦੀ ਕੋਸ਼ਿਸ਼ ਕੀਤੀ ਹੈ, ਬਹੁਤ ਹਮਲੇ ਹੋਏ ਇਸ ਤੇ, ਪਰ ਕੋਈ ਇਹਦੀ ਮਜ਼ਬੂਤੀ ਕਰਕੇ ਜਿੱਤ ਨਹੀਂ ਸਕਿਆ। ਇੱਕ ਇਸ ਕਿਲ੍ਹੇ ਦੀ ਇਹ ਵੀ ਖਾਸੀਅਤ ਹੈ ਕਿ ਇਹ ਜਿਹੜਾ ਹੈਗਾ ਇਸ ਤੇ ਦੁਨੀਆ ਦੀ ਸਭ ਤੋਂ ਵੱਡੀ ਦੀਵਾਰ ਇਸ ਕਿਲ੍ਹੇ ਤੇ ਬਣੀ ਹੋਈ। ਤਿੰਨ ਸੌ- ਜੋ ਚੀਨ ਦੀ ਦੀਵਾਰ ਪਹਿਲੇ ਨੰਬਰ ਤੇ ਹੈ ਔਰ ਸੈਕੰਡ ਲਾਰਜੈਸਟ ਦੀਵਾਰ ਹੈ ਇੱਥੇ ਬਣੀ ਹੋਈ, ਦੁਨੀਆ ਦੀ ਸਭ ਤੋਂ ਵੱਡੀ ਦੀਵਾਰ ਸੈਕੰਡ, ਜਿਹਦੀ ਲੰਬਾਈ ਛੱਤੀ ਕਿਲੋਮੀਟਰ ਹੈ। ਸਾਰੇ ਜਿਹੜੇ ਵੇਖਣ ਵਾਲੇ ਵੀਡੀਓ ਨੂੰ, ਜਿਨ੍ਹਾਂ ਨੇ ਘੁੰਮਣਾ ਉਹਨਾਂ ਨੇ, ਉਹਨਾਂ ਵਾਸਤੇ ਜਾਣਕਾਰੀ ਹੈ, ਦੁਨੀਆ ਦੀ ਦੂਜੀ ਵੱਡੀ ਦੀਵਾਰ ਇਸ ਕਿਲ੍ਹੇ ਤੇ ਬਣੀ ਹੋਈ ਹੈ, ਛੱਤੀ ਕਿਲੋਮੀਟਰ। ਇਸ ਕਿਲ੍ਹੇ ਦੇ ਜਿਹੜਾ ਸ਼ਾਸਕ ਹੈ ਰਾਜਾ, ਜਿਵੇਂ ਦੱਸਿਆ ਪਹਿਲਾਂ ਦੱਸ ਕੇ ਹਟਿਆ ਬਈ ਇਹਨਾਂ ਨੇ ਲਗਭਗ ਬੱਤੀ ਕਿਲ੍ਹੇ ਬਣਾਏ ਆ, ਉਹਨਾਂ ਚੋਂ ਇਹ ਦੋ ਸਭ ਤੋਂ ਮਜ਼ਬੂਤ ਕਿਲ੍ਹੇ ਮੰਨੇ ਗਏ ਆ ਰਾਣਾ ਕੁੰਭਾ ਵੱਲੋਂ, ਜਿਹੜੇ ਹੁਣ ਤੱਕ ਬੱਤੀ ਕਿਲ੍ਹੇ ਬਣਾਏ ਗਏ ਆ। ਇਹ ਇੱਕ ਜਿਹੜਾ ਆਪਾਂ ਕਿਲ੍ਹਾ ਦਾ ਦੇਖ ਰਹੇ ਹਾਂ ਕਿਲ੍ਹਾ, ਇੱਕ ਤਾਂ ਇਹ ਬਣਾਇਆ ਕੁੰਭਲਗੜ੍ਹ ਔਰ ਦੂਸਰਾ ਕਿਲ੍ਹਾ ਜਿਹੜਾ ਬਣਾਇਆ ਮਾਊਂਟ ਆਬੂ ਦੇ ਵਿੱਚ, ਉਹ ਵੀ ਇਹਨਾਂ ਨੇ ਬਣਾਇਆ ਸੀ ਤੇ ਔਰ ਉਹ ਤਾਂ ਹੁਣ ਢਹਿ ਢੇਰੀ ਹੋ ਗਿਆ, ਪਰੰਤੂ ਇਹ ਕਿਲ੍ਹਾ ਹਜੇ ਵੀ ਬਹੁਤ ਮਜ਼ਬੂਤ ਕਿਲ੍ਹੇ ਦੇ ਵਿੱਚ ਜਾਣਿਆ ਜਾਂਦਾ ਹੈ। ਤੇ ਇਹ ਸ਼ਾਨਦਾਰ ਕਿਲ੍ਹਿਆਂ ਚੋਂ ਇਹ ਕਿਲ੍ਹਾ ਹੈ। ਇਹਦੇ 'ਚ ਹੋਰ ਇੱਕ ਜਾਣਕਾਰੀ ਦੱਸੀ ਦੱਸ ਦਿਆਂ ਮੈਂ, ਇਸ ਕੇ ਜਿਵੇਂ ਕਿ ਆਪਾਂ ਬਣੇ ਹੁੰਦੇ ਆ, ਜੋ ਜੋ ਸਹੂਲਤਾਂ ਕਿਲ੍ਹੇ ਹੁੰਦੀਆਂ, ਇਹ ਕਿਲ੍ਹੇ ਵਿੱਚ ਬਹੁਤ ਮਜ਼ਬੂਤ ਦੀਵਾਰਾਂ ਹੈ, ਬਹੁਤ ਹੀ ਵਧੀਆ ਇੱਥੇ ਰਹਿਣ ਵਾਸਤੇ ਕਮਰੇ ਰਾਜਿਆਂ ਵਾਸਤੇ ਉਹ ਬਣੇ ਹੋਏ ਆ। ਇੱਥੇ ਜਿਹੜਾ ਹੈਗਾ ਮੀਟਿੰਗ ਹਾਲ, ਜਿੱਥੇ ਰਾਜਾ ਸਾਹਿਬ ਮੀਟਿੰਗ ਕਰਦੇ, ਉਹ ਵੀ ਇੱਥੇ ਮੌਜੂਦ ਹੈ। ਔਰ ਰਾਣੀਆਂ ਦੇ ਰਹਿਣ ਲਈ ਬਹੁਤ ਵਧੀਆ ਇੱਥੇ ਰਾਣੀ ਮਹਿਲ ਬਣਿਆ ਹੋਇਆ। ਇੱਥੇ ਤੋਪਖਾਨਾ ਵੀ ਜੋ ਇੱਥੇ ਬਣਿਆ ਹੋਇਆ। ਸੋ ਕਹਿਣ ਤੋਂ ਭਾਵ ਸਾਰੀਆਂ ਸਹੂਲਤਾਂ ਇਸ ਕਿਲ੍ਹੇ ਵਿੱਚ ਹੈਗੀਆਂ, ਮੌਜੂਦ ਨੇ। ਔਰ ਇੱਕ ਹੋਰ ਜਾਣਕਾਰੀ ਦੱਸਾਂ ਕਿ ਇਸ ਕਿਲ੍ਹੇ ਦੇ ਵਿੱਚ ਜਿਹੜੇ ਲਗਭਗ ਤਿੰਨ ਸੌ ਸੱਠ ਮੰਦਿਰ ਵੀ ਹੈ, ਹਿੰਦੂ ਤੇ ਜੈਨ ਧਰਮ ਨਾਲ ਸੰਬੰਧਿਤ ਤਿੰਨ ਸੌ ਸੱਠ ਮੰਦਿਰ ਹੈ, ਤੇ ਉਹਨਾਂ ਚੋਂ ਕੁਝ ਢਹਿ ਢੇਰੀ ਹੋ ਗਏ ਹੋਏ ਤੇ ਹੁਣ ਇਸ ਵਕਤ ਲਗਭਗ ਜਿਹੜੇ ਹੈਗੇ ਆ ਤਿਰਾਸੀ ਮੰਦਿਰ ਇੱਥੇ ਮੌਜੂਦ ਹੈ। ਉਹ ਦੂਰ ਤਾਈਂ ਤੁਸੀਂ ਦੇਖ ਰਹੇ ਹੋ, ਬਹੁਤ ਸ਼ਾਨਦਾਰ ਕਿਲ੍ਹਾ ਹੈ। ਬਹੁਤ ਜਿਵੇਂ ਪਹਿਲਾਂ ਦੱਸਿਆ ਵੀ ਬਹੁਤ ਵੱਡੀ ਖੇਤਰ, ਤਿੰਨ ਸੌ ਪੈਂਹਠ ਏਕੜ 'ਚ ਇਹ ਬਣਿਆ ਹੋਇਆ, ਹੈਕਟੇਅਰ 'ਚ ਬਣਿਆ, ਤਿੰਨ ਸੌ ਪੈਂਹਠ ਹੈਕਟੇਅਰ ਤੇ ਜਿੱਥੇ ਇਹ ਕਿਲ੍ਹਾ ਬਣਿਆ ਹੋਇਆ, ਬਹੁਤ ਸ਼ਾਨਦਾਰ ਕਿਲ੍ਹਾ ਹੈ। ਤੇ ਜਿਹੜੇ ਘੁੰਮਣ ਆਉਣਾ ਚਾਹੁੰਦੇ ਆ, ਇੱਥੋਂ ਦੇ ਜ਼ਰੂਰ ਦੇਖ ਕੇ ਜਾਣ, ਬਹੁਤ ਸ਼ਾਨਦਾਰ ਕਿਲ੍ਹਾ ਹੈ, ਰਾਣਾ ਕੁੰਭਾ ਨੇ ਬਣਾਇਆ। ਤੇ ਇਸ ਪਰਿਵਾਰ ਦੇ ਜਿਹੜੇ ਮੈਂਬਰ ਆ, ਰਾਣਾ ਕੁੰਭਾ ਦੇ ਪਰਿਵਾਰ ਦੇ ਮੈਂਬਰ ਅੱਜ ਕੱਲ੍ਹ ਉਦੈਪੁਰ ਰਹਿ ਰਹੇ ਆ। ਇਸ ਪਰਿਵਾਰ ਦੇ ਵੰਸ਼ ਦੇ ਮੈਂਬਰ ਜਿਹੜੇ ਇਹ ਉਦੈਪੁਰ ਰਹਿ ਰਹੇ ਆ। ਤੇ ਇਹ ਕਿਲ੍ਹਾ ਅੱਜ ਕੱਲ੍ਹ ਪੰਜਾਬ, ਸੌਰੀ, ਜਿਹੜੀ ਗੌਰਮੈਂਟ ਹੈ, ਰਾਜਸਥਾਨ ਗੌਰਮੈਂਟ ਹੈ, ਉਹਦੇ ਇਹ ਅਧੀਨ ਕਿਲ੍ਹਾ ਹੈ ਹੁਣ, ਤੇ ਉਹ ਦੇਖ ਰੇਖ ਗੌਰਮੈਂਟ ਕਰ ਰਹੀ ਹੈ। ਸੋ ਜੇ ਕਿਸੇ ਨੂੰ ਜਾਣ ਕੇ ਵਧੀਆ ਲੱਗੀ ਹੋਵੇ, ਅੱਗੇ ਜ਼ਰੂਰ ਸ਼ੇਅਰ ਕਰਿਓ, ਇਹ ਕਿਲ੍ਹੇ ਨੂੰ ਜ਼ਰੂਰ ਦੇਖਿਓ। ਬਹੁਤ ਸ਼ਾਮ ਉੱਪਰ ਤੋਂ ਸਾਰੀ ਵੀਡੀਓ ਬਣਾਈ ਹੈ, ਕਿਉਂਕਿ ਇਕੱਲੇ ਇਕੱਲਾ ਮੰਦਰ ਜਾਂ ਇਕੱਲੇ ਕਿਸੇ ਜਗ੍ਹਾ ਦਿਖਾਉਣੀ ਨਾਮੁਮਕਿਨ ਨਾਮੁਮਕਿਨ ਸੀ, ਔਖੀ ਸੀ। ਤੁਸੀਂ ਉਹ ਦੇਖ ਰਹੇ ਹੋ, ਉਹ ਸਾਹਮਣੇ ਨੀਚੇ ਬਣੇ ਹੋਏ ਆ ਮੰਦਰ ਵੀ ਬਣੇ ਹੋਏ ਆ, ਹੋਰ ਵੱਖ ਜਗ੍ਹਾ ਬਣੀ ਹੋਈਆਂ, ਬਹੁਤ ਘੁੰਮਣ ਵਾਸਤੇ ਰਾਜਿਆਂ ਦੇ ਸੈਰਗਾਹ ਬਣੀ, ਉਹ ਸਾਹਮਣੇ ਰਸਤਾ ਜਿਹੜਾ। ਤੇ ਇਹ ਬਹੁਤ ਹੀ ਵੱਡੇ ਵੱਡੇ ਪਹਾੜਾਂ 'ਚ ਵੱਡੇ ਜਿਹੜੇ ਵਿੱਚ ਘਿਰਿਆ ਹੋਇਆ ਕਿਲ੍ਹਾ ਹੈ, ਤੇ ਇਸ ਕਰਕੇ ਇੱਥੇ ਹਮਲਾ ਕਰਨਾ ਬਹੁਤ ਮੁਸ਼ਕਲ ਸੀ। ਤੇ ਇਹ ਅਜੇ ਤੱਕ ਕਿਸੇ ਵੀ ਰਾਜਪੂਤ ਰਾਏ ਤੋਂ ਕਹਿ ਲਓ ਜਾਂ ਕਹਿ ਲਓ ਮੁਸਲਮਾਨ ਸ਼ਾਸਕ ਤੋਂ, ਕਿਸੇ ਸ਼ਾਸਕ ਤੋਂ ਵੀ ਇਹ ਕਿਲ੍ਹਾ ਜਿੱਤਿਆ ਨਹੀਂ ਗਿਆ। ਸੋ ਜਿਹੜੇ ਚੈਨਲ ਨਾਲ ਜੁੜੇ ਆ, ਉਹਨੂੰ ਸਬਸਕ੍ਰਾਈਬ ਕਰ ਲਓ, ਇਹ ਜਾਣਕਾਰੀ ਅੱਗੇ ਹੋਰਾਂ ਨੂੰ ਦਿਓ, ਤੇ ਇਹ ਜਿਹਨੇ ਵੀ ਰਾਜਸਥਾਨ ਦੇ ਵਿੱਚ ਆਉਣਾ ਹੈ ਤੇ ਇਹ ਕਿਲ੍ਹਾ ਜ਼ਰੂਰ ਵੇਖ ਕੇ ਜਾਇਆ ਕਰੋ। ਬਹੁਤ ਸ਼ਾਨਦਾਰ ਕਿਲ੍ਹਾ ਹੈ, ਬਹੁਤ ਹੀ ਵਧੀਆ। ਤੁਹਾਨੂੰ ਮੈਂ ਕੋਸ਼ਿਸ਼ ਕੀਤੀ ਹੈ ਦਰਸ਼ਨ ਕਰਾਉਣ ਦੀ ਤਾਂ ਕਿ ਤੁਸੀਂ ਵੇਖ ਸਕੋ। ਤੇ ਜਿਹੜੇ ਸੱਜਣਾਂ ਨੇ ਨੂੰ ਚੰਗੀ ਲੱਗੀ ਵੀਡੀਓ, ਅੱਗੇ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਕੁੰਭਲਗੜ੍ਹ ਕਿਲ੍ਹਾ ਜਿਹੜਾ ਉਦੈਪੁਰ ਦੇ ਨੇੜੇ ਹੈ, ਕੁੰਭਲਗੜ੍ਹ ਕਿਲ੍ਹਾ, ਉਹਦੀ ਥੋੜ੍ਹੀ ਜਿਹੀ ਜਾਣਕਾਰੀ ਰਹਿ ਗਈ ਸੀ, ਕੁਛ ਪਹਿਲਾਂ ਮੈਂ ਦੇ ਦਿੱਤੀ ਸੀ ਤੇ ਉਹਦੇ ਨਾਲ ਇਹ ਹੋਰ ਉਹਦੇ ਜੋੜ ਰਿਹਾ। ਇਹ ਕੁੰਭਲਗੜ੍ਹ ਕਿਲ੍ਹੇ ਦਾ ਅੰਦਰਲਾ ਹਿੱਸਾ ਹੈ। ਉਹ ਸਾਹਮਣੇ ਟਿਕਟਾਂ, ਟਿਕਟ ਲੈ ਕੇ ਅੰਦਰ ਜਾਣਾ ਪੈਂਦਾ। ਚਾਲੀ ਰੁਪਏ ਟਿਕਟ ਲੱਗਦੀ ਹੈ ਇੱਕ ਜਣੇ ਦੀ, ਤੇ ਚਾਲੀ ਰੁਪਏ ਟਿਕਟ ਲੈ ਕੇ ਜਾ ਸਕਦਾ ਕੋਈ ਵੀ ਇੱਕ ਵਿਅਕਤੀ ਵਾਸਤੇ। ਤੇ ਆਹ ਇਹਦਾ ਮੇਨ ਐਂਟਰੀ ਗੇਟ ਹੈ, ਆਹ ਤੁਸੀਂ ਦੇਖ ਸਕਦੇ ਹੋ ਕਿਲ੍ਹਾ ਕੁੰਭਲਗੜ੍ਹ, ਆਹ ਐਂਟਰੀ ਗੇਟ ਹੈ। ਤੇ ਜਿਹੜੀ ਉਹ ਜਾਣਕਾਰੀ ਤੁਹਾਨੂੰ ਦੱਸਣੀ ਰਹਿ ਗਈ ਸੀ, ਉਹ ਇਹ ਸੀ ਬਈ ਇੱਥੇ ਰਾਜਾ ਕੁੰਭਾ ਨੇ ਜਿਹੜਾ ਕੁੰਭਲਗੜ੍ਹ ਕਿਲ੍ਹਾ ਬਣਾਇਆ ਨਾ, ਉਹਦੇ ਤੇ ਕਾਫੀ ਲੰਬਾ ਚਿਰ ਰਾਜ ਇਸ ਪਰਿਵਾਰ ਨੇ ਕੀਤਾ ਤੇ ਇਸ ਰਾਜੇ ਨੂੰ ਉਹਦੇ ਸੁਪੁੱਤਰ ਨੇ ਰਾਜ ਕਰਨ ਖਾਤਰ ਕਤਲ ਕੀਤਾ ਸੀ, ਰਾਣਾ ਕੁੰਭਾ ਨੂੰ, ਕੁੰਭਲਗੜ੍ਹ ਕਿਲ੍ਹੇ ਦੇ ਨਿਰਮਾਤਾ ਨੂੰ। ਕਿਹਾ ਜਾਂਦਾ ਵੀ ਉਹਦੇ ਵੱਡੇ ਸੁਪੁੱਤਰ ਉਦੇ, ਰਾਜਾ ਉਦੇ ਨੇ ਯਾਨੀ ਕਿ ਉਹਨੂੰ ਕਤਲ ਕੀਤਾ, ਉਹਦੇ ਪਹਿਲੇ ਨੇ ਕਤਲ ਕੀਤਾ ਸੀ ਰਾਣਾ ਕੁੰਭਾ ਨੂੰ ਤੇ ਉਹਨਾਂ ਨੂੰ ਕਤਲ ਕਰਕੇ ਫਿਰ ਰਾਜ ਸਾਂਭਿਆ ਸੀ। ਇਹ ਕਿਹਾ ਜਾਂਦਾ ਹੈ ਜਿਹੜੇ ਇੱਥੇ ਜਿਹੜੇ ਇੱਥੇ ਗਾਈਡ ਹੈ ਉਹ ਦੱਸਦੇ, ਉਹਨਾਂ ਨੇ ਜਾਣਕਾਰੀ ਦਿੱਤੀ ਹੈ ਵੀ ਉਹ ਰਾਜੇ ਨੂੰ ਉਹਦੇ ਬੇਟੇ ਨੇ ਕਿਹਾ ਕਿ ਮੈਂ ਰਾਜ ਕਰਨਾ, ਤੇ ਉਹ ਕਹਿੰਦੇ ਕੋਈ ਨਹੀਂ, ਜਦੋਂ ਮੇਰੇ ਬਾਅਦ ਤੂੰ ਰਾਜ ਕਰਨੀ। ਪਰੰਤੂ ਉਹ ਰਾਜ ਲਾਸਟ ਦੇ ਵਿੱਚ ਉਹਦੇ ਪਹਿਲੇ ਨੇ ਰਾਜ ਕੁੰਭਾ ਨੂੰ ਜਿਹੜਾ ਸ਼ਹੀਦ ਕਰਤਾ। ਕੋਈ ਕਹਿੰਦਾ ਉਹਨਾਂ ਨੂੰ ਜਿਹੜੇ ਮਹਿਲ ਚੋਂ ਧੱਕਾ ਦਿੱਤਾ ਤੇ ਕੋਈ ਕਹਿੰਦਾ ਉਹਨੂੰ ਜਿਹੜਾ ਤਲਵਾਰ ਨਾਲ ਕਤਲ ਕੀਤਾ ਗਿਆ। ਪਰ ਇਹ ਇਹਦੇ ਬਾਰੇ ਵੱਖ-ਵੱਖ ਧਾਰਾਵਾਂ ਚੱਲਦੀਆਂ, ਕਿਹੜੀ ਸੱਚੀ ਕਿਹੜੀ ਨਹੀਂ ਸੱਚੀ ਉਹ ਵੱਖਰੀ ਗੱਲ ਹੈ, ਪਰੰਤੂ ਇਹ ਜ਼ਰੂਰ ਹੈ ਕਿ ਉਹਨਾਂ ਦਾ ਕਤਲ ਜ਼ਰੂਰ ਹੋਇਆ। ਉਹਨਾਂ ਤੋਂ ਬਾਅਦ ਉਹ ਉਹਨਾਂ ਨੇ ਰਾਜ ਕਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਤੋਂ ਫਿਰ ਬਾਅਦ ਰਾਜੇ ਕੁੰਭੇ ਦੇ ਦੂਜੇ ਸੁਪੁੱਤਰ ਰਾਏ ਮੱਲ ਨੇ ਇੱਥੇ ਰਾਜ ਕੀਤਾ। ਆਹ ਜਿਹੜਾ ਇਤਿਹਾਸ ਜਿਹੜਾ ਮੈਂ ਪਹਿਲਾਂ ਹੀ ਵੀਡੀਓ 'ਚ ਪਹਿਲੇ ਸੇ ਬੋਲਿਆ, ਉਹਦਾ ਇਤਿਹਾਸ ਆ ਆਹ ਲਿਖਿਆ ਹੋਇਆ, ਆਹ ਸਾਰਾ ਉਹਦਾ ਨਕਸ਼ਾ ਹੈ, ਵੱਖ-ਵੱਖ ਕਿਵੇਂ ਕਿਵੇਂ ਫੈਲਿਆ ਰਾਜਾ, ਕੀ ਕੀ ਹਿਸਾਬ ਕਿਤਾਬ, ਸਾਰਾ ਇਹ ਨਕਸ਼ਾ ਬਣਾਇਆ ਹੋਇਆ, ਕੀ ਕੀ ਬਣਿਆ ਇਹ 'ਚ, ਤੇ ਆਹ ਹਿੰਦੀ 'ਚ ਲਿਖਿਆ ਹੋਇਆ ਸਾਰਾ ਕੁਝ ਤੁਸੀਂ ਪੜ੍ਹ ਸਕਦੇ ਹੋ। ਹਿੰਦੀ 'ਚ ਥੋੜ੍ਹਾ ਜਿਹਾ ਮੱਧਮ ਹੈ ਤੇ ਆਹ ਇੰਗਲਿਸ਼ ਦੇ ਵਿੱਚ, ਅੰਗਰੇਜ਼ੀ 'ਚ ਸਾਰਾ ਕੁਝ ਲਿਖਿਆ ਹੋਇਆ। ਕੁੰਭਲਗੜ੍ਹ ਫੋਰਟ ਦੇ ਸੰਬੰਧ ਵਿੱਚ, ਕੁੰਭਲਗੜ੍ਹ ਕਿਲ੍ਹੇ ਦੇ ਸੰਬੰਧ ਸਾਰੀ ਜਾਣਕਾਰੀ ਹੈ। ਸੋ ਜਿਹੜੇ ਸੱਜਣ ਆਉਣ ਇਸ ਨੂੰ ਜ਼ਰੂਰ ਦੇਖਣ, ਬਹੁਤ ਹੀ ਵਧੀਆ ਇਤਿਹਾਸਕ ਦੁਨੀਆ ਦੇ ਵੱਡੇ ਕਿਲ੍ਹਿਆਂ ਚੋਂ ਮਸ਼ਹੂਰ ਕਿਲ੍ਹਾ ਇਹ। ਜਿਨ੍ਹਾਂ ਨੇ ਵੇਖਣਾ ਆਉਣਾ ਪੰਜਾਬ ਤੋਂ ਜਾਂ ਹੋਰ ਵੱਖ ਸਟੇਟਾਂ ਤੋਂ, ਉਹ ਸਾਰੇ ਆ ਕੇ ਇਸ ਨੂੰ ਜ਼ਰੂਰ ਦੇਖਣ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪਹਿਲੀ ਵੀਡੀਓ ਨਾਲ ਦੂਜਾ ਹਿੱਸਾ ਜੋੜਿਆ ਮੈਂ, ਭਾਵੇਂ ਵੀਡੀਓ ਲੰਬੀ ਹੋ ਗਈ ਹੈ, ਪਰੰਤੂ ਕੋਸ਼ਿਸ਼ ਕੀਤੀ ਹੈ ਤੁਹਾਨੂੰ ਸੰਖੇਪ 'ਚ ਜਾਣਕਾਰੀ ਦੇਣ ਦੀ, ਨਹੀਂ ਤਾਂ ਬਹੁਤ ਵੱਡੀ ਵੀਡੀਓ ਬਣ ਸਕਦੀ ਸੀ ਇੱਥੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।